ਇਕ ਮਰੀ ਉਤਮ ਗਨ ਹਾਊਸ ਹੈ ਕਾਦੀਆਂ ਚ ਦਾ ਜਿਹੜਾ ਮਾਲਕ ਰਮਨ ਕੁਮਾਰ ਹੈ ਉਹਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚ ਇੱਕ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ ਸਾਡੇ ਐਸਐਸਪੀ ਸ਼੍ਰੀਸ਼ੇਰਮੇ ਦੀ ਆਈਪੀਐਸ ਐਸਐਸਪੀ ਪਟਾੜਾ ਉਹ ਇਸ ਤਰ੍ਹਾਂ ਦੀਆਂ ਬਾਰਤਾਂ ਨੂੰ ਮਾਰਦਤਾ ਨੂੰ ਬੜੀ ਡੀਪਲੀ ਲੈਂਦੇ ਆ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਪੇਸ਼ ਕੀਤਾ ਹੈ ਇਹ ਅਸਲ ਵਿੱਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਕੇਸ ਸੀ ਬਲਾਈਂਡ ਚੋਰੀ ਸੀ ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਤੇ ਸਦਕਾ ਇਹ ਜਿਹੜਾ ਚੋਰੀ ਹੋ 300 ਹੋ ਸਕਦੀ ਹੋ ਸਕੀ ਆ ਉਤਮਗਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਮਸੀ ਉਹ ਕੰਮ ਕਰਦਾ ਸੀ ਉਹ ਜਿਹੜਾ ਕਾਸਮ ਕੀ ਮਸੀ ਸੀ ਉਹ ਇਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਨੇ ਇੱਕ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ ਉਹਦੇ ਵਿੱਚ ਇੱਕ ਜਗਤਾਰ ਸਿੰਘ ਕਰਨ ਸਿੰਘ ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਆਲਦੇ ਸੀ ਤੇ ਇੱਕ ਵਿੱਚ ਸਹਿਜ ਪ੍ਰੀਤਾ ਉਹ ਨਿਆੜੀ ਪਿੰਡ ਦਾ ਸੀ ਇਹ ਜਿਹੜਾ ਹੈਗਾ ਜੀ ਆਕਾਸ਼ ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ ਹੋ ਸਕਦਾ ਸੀ ਇਸ ਇਸ ਦੇ ਨਾਲ ਇਹ ਟਾਪਾਤਾ ਕਰਦੇ ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ ਆਪਣੇ ਪੁਲਿਸ ਨੇ ਕਾਦੀਆਂ ਪੁਲਸ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰੰਤ ਕਰ ਲਏ ਇਹਨਾਂ ਦੇ ਜਿਹੜਾ ਉੱਤਮ ਗਨ ਹੈ ਉਸਿਆ ਉਹਦੇ ਮਾਲਕ ਦੇ ਮੁਤਾਬਕ ਮੇਰੇ 12 ਗੈਨੇ ਉਹਦੇ ਸਬੰਧ ਵਿੱਚ 2 ਦੀ ਹੋਰ ਵੀ ਪੁਸ਼ਪਰਤਾਲ ਕਰ ਰਹੇ ਆ ਇਹਨਾਂ ਦੇ ਸਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ ਇਹਨਾਂ ਦੇ ਜਿਹੜੀ ਤਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨਾਲ ਜੁੜੀਆਂ ਨੇ ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਤ ਕਰ ਰਹੇ ਆ ਉਹ ਕਿੰਨੇ ਬੜੇ ਇਹਦੇ ਵਿੱਚ ਜਿਹੜੇ 5 ਦੇ ਇਹਦੇ ਵਿੱਚ 5 ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਰਟ ਤੇ ਨੇ ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਬਾਕੀ ਸਫਾ ਮਿਸਲਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਵਾਂਗੇ ਇਹਨਾਂ ਦੇ ਪਹਿਲਾਂ ਵੀ ਆਪਣਾ ਪਰਚੇ ਦਰਜ ਨੇ ਕ੍ਰਿਮੀਨਲ ਨੇਚਰ ਦੇ ਬੰਦੇ ਇਹ ਜਿਹੜੇ ਸੁਸਤਰਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਿਸ ਵਿੱਚ ਨਹੀਂ ਆਏ ਤੇ ਇਹ ਜਿਹੜੇ ਸਿਰਫ ਜਿ ਫਿਲਫੇਰ ਵਾਲੇ ਪਿਸਤੌਲ ਚੋਰੀ ਕੀਤੇ ਸੀ ਰੱਖੇ ਸੀ ਉਹ ਸਾਡੀ ਜਿਹੜੀ ਤਤਕਸ਼ ਚੱਲਦੀ ਆ ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ ਇਹ ਜਿਹੜਾ ਆਪਣਾ ਹੈ ਜੀ 306 ਤੇ 26 ਬੀ ਐ ਨਾ ਸਨ 33 ਬੀ ਐ ਨਾ ਸ 25 ਚਨ ਜਨਾਟ ਆਰਮੈਟ ਦੇ ਤਹਿਤ ਇਸੀ ਪਰਚਾ ਕੱਢ ਕੇ ਅਬਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਹ ਆਪਣਾ ਕ੍ਰਾਈਮ ਰਿਪੋਰਟ ਨਹੀਂ ਸੀ ਕੀਤਾ ਕਿ ਪਤਾ ਜੋ ਬੀ ਐ ਐਸ ਵੀ ਕੀਤਾ ਸੀ ਇਹਦੇ ਵਿੱਚ 317 ਬੀ ਐ ਐਸ ਕੀਤਾ ਜੀ ਤੇ ਇਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ